ਸੱਤ ਵਜੇ ਦੇ ਇੱਥੇ ਆਈ, ਛੇ ਵਜੇ ਦੇ ਆਪਣੇ ਬੱਚੇ ਕੋਲ। ਮੈਨੂੰ ਆਂਦੇ ਤੇਰਾ ਬੱਚਾ ਠੀਕ ਨਹੀਂ, ਦਵਾਈ ਦਵਾਉਣ ਖੜਿਆ ਬਾਣਾ।
ਲੈ ਗਾ ਤੂੰ।
ਝਗੜਾ ਕੋਈ ਹੋਇਆ ਉਹਦੇ ਕੋਲ ਕਿਹੜਾ ਕੱਖ ਨਿਕਲਿਆ। ਉਹਦੇ ਡੰਗਰਾਂ ਨੂੰ ਪੱਠੇ ਪਾਉਣ ਗਿਆ।
ਮੁੰਡਾ ਸਾਡਾ ਮਾਰਦਾ ਨਾ
ਯਾਰ, ਧੱਕਾ ਹੈ, ਧੱਕਾ।
ਇਹਨਾਂ ਉਹ ਪਹਿਲਾਂ ਦੂਜਾ ਹੀ ਦੋ ਲੱਖ ਮੰਗਣ, ਕਦੀ ਤਿੰਨ ਲੱਖ ਮੰਗਣ, ਤੇ ਅਸੀਂ ਛੱਡਦੇ। ਇਹ ਤਾਂ ਬ- ਭੁੱਖੇ ਨੰਗੇ ਹੋਏ ਆ, ਪੈਸੇ ਨਹੀਂ ਮਿਲਦੇ ਤੇ ਜਦੋਂ ਉਹਦਾ ਬੰਦਾ ਮਾਰ ਦਿੰਦੇ, ਜਾਂ ਉਹਦੇ ਕੋਲ ਫੜਿਆ ਜਾਂ ਉਹਦੇ ਕੋਲੋਂ ਕੋਈ ਚੀਜ਼ ਫੜੀ ਆ। ਜਾਮ ਨਹੀਂ ਖੋਲਣਾ ਜਿੰਨਾ ਚਿਰ ਉਹਨੂੰ ਬ- ਲਾਸ਼ ਨਹੀਂ ਦੇ ਦੇਣਾ ਦੋਨਾਂ ਬੰਦਿਆਂ ਦੇ ਪਰਚਾ ਨਹੀਂ ਹੁੰਦਾ।
ਆਪਣੇ ਕੋਲ ਸਮਾਨ ਪਾ ਦਿੰਦੇ ਫੜ ਕੇ।
ਕਾਰਵਾਈ ਕਰਾਂਗੇ।
ਭਾਜੀ, ਮੇਰੀ ਗੱਲ ਸੁਣੋ, ਮੇਰੀ ਸੁਣ ਲਓ ਭਾਜੀ, ਫਿਰ ਜਿਹੜਾ ਭਰਾ ਚਲ ਗਿਆ ਉਹ ਥੋੜਾ ਵਾਪਸ ਆ ਜਾਣਾ।
ਉਹ ਚਲ ਗਿਆ ਜਿਹਨੇ ਕੀਤਾ। ਇੱਕ ਮਿੰਟ, ਇੱਧਰ ਧਿਆਨ ਕਰ ਮੇਰੀ, ਇੱਕ ਮਿੰਟ, ਉਹ ਇੱਕ ਮਿੰਟ। ਜੇ ਤੁਹਾਨੂੰ ਫੇਰ ਉਹੀ ਗੱਲਾਂ ਕਰੀ ਜਾਂਦੇ ਹੋ। ਅਬ ਇੱਕ ਮਿੰਟ, ਜੇ ਉਹਨੂੰ ਕੁੱਟਿਆ, ਉਹਦਾ ਪੋਸਟਮਾਰਟਮ ਹੋਣਾ, ਉਹ 'ਚ ਸੱਟਾਂ ਆ ਜਾਣੀਆਂ। ਜਿਹੜੇ ਬੰਦੇ ਨੇ ਲਿਆਂਦਾ, ਉਹਦੀ ਕਸਟਡੀ 'ਚ ਆ ਜਾਣਾ।
ਇਹਨੂੰ ਤੁਸੀਂ ਲੈਣ ਦਾ, ਇਹਨੂੰ ਕਿਸੇ ਨੇ ਕੁੱਟਿਆ ਸੀ ਇਹਨੇ?
ਕਿਹਨੇ?
ਇਹਨੇ ਮੁੰਡੇ ਨੇ।
ਨਹੀਂ।
ਕੋਈ ਫੜਿਆ ਗਿਆ ਇਹਦੇ ਕੋਲ?
ਜੇ ਕਾਕਾ, ਇਹ ਤਾਂ ਹੁਣ ਤੁਸੀਂ ਓਏ ਇੱਕ ਮਿੰਟ, ਇੱਕ ਮਿੰਟ।
ਭਾਜੀ, ਫਿਰ ਝੂਠੀਆਂ ਪਾਈ
ਉਹਦੀ ਪਰਚੇ ਦੇ ਵਿੱਚ ਅਰੈਸਟ ਪਈ ਆ ਜਿਹੜੀ ਜੋ ਜ- ਜਿਹੜਾ
ਤੁਸੀਂ ਤਾਂ ਸਾਹ ਤੁਹਾਡਾ ਹੁਕਮ ਰੈਸਟ ਤਾਂ ਪਾਉਣੀ ਪਾਉਣੀ ਕਿ ਤੁਸੀਂ ਉਹਨੂੰ ਅੰਦਰ ਰੱਖ ਲਿਆ, ਜਦ ਆਨਲਾਈਨ ਦਰਖਾਸਤਾਂ ਪਾਉਂਦੇ ਆ।
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ,
ਲਾਓ ਲਾਓ।
ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ। ਮਾਰੋ ਗੋਲੀਆਂ, ਮਾਰੋ ਮਾਰੋ, ਮਾਰ ਗੋਲੀਆਂ ਓਏ, ਮਾਰੋ, ਮਾਰੋ ਗੋਲੀਆਂ, ਮਾਰੋ ਗੋਲੀਆਂ, ਮਾਰ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਉਹ ਤੁਹਾਡੀਆਂ ਲਾਠੀਆਂ ਮੁੱਕ ਜਾਣਗੀਆਂ, ਉਹ ਬਰਸੀਆਂ ਦੇ ਸਿਰ ਵੀ ਤੋਂ ਮੁੱਕਦੇ, ਉਹ ਬੰਦੇ ਵੀ ਤੋਂ ਮੁੱਕਣੇ, ਓਏ ਅਸੀਂ ਵੀ ਤੋਂ ਮੁੱਕਦੇ। ਉਹ ਮਾਰ ਲੋ, ਉਹ ਗਲੇ ਜੋ, ਉਹ ਖਾ ਕੇ ਜੋ, ਉਹ ਬੰਦਾ ਸਾਡਾ ਖਾ ਕੇ ਜੋ ਰਾਤ, ਉਹ ਬੰਦਾ ਖਾ ਕੇ ਜੋ ਸਾਡਾ। ਇਹ ਦੇਣਾ ਪਊ ਤੁਹਾਨੂੰ ਬੰਦਾ, ਬੰਦਾ ਦੇਣਾ ਪਊਗਾ। ਉਹ ਤਸੀਹਾ ਦੇ ਦੇ ਬੰਦਾ ਮਾਰਿਆ। ਉਹ ਚੋਰੋ, ਉਹ ਠੱਗੋ, ਉਹ ਚੋਰੋ, ਉਹ ਠੱਗੋ।
ਮੌਜੂਦਾ ਸਰਪੰਚ ਹੈ।
ਸਰਪੰਚ ਦਾ ਨਾਮ, ਸਰਪੰਚ ਮੌਜੂਦਾ ਸਰਪੰਚ ਆ,
ਮੌਜੂਦਾ।
ਕਿਹੜੀ ਪਾਰਟੀ
ਮੌਜੂਦਾ ਸਰਪੰਚ ਆ।
ਰਿਕਾਰਡ ਕਰ ਯਾਰ।
ਆਮ ਪਾਰਟੀ ਵੱਲੋਂ, ਆਮ ਪਾਰਟੀ ਵੱਲੋਂ ਆ, ਆਮ ਪਾਰਟੀ ਵੱਲੋਂ ਆ ਸਰਪੰਚ ਬਾਊ ਦਾ ਨਾਂ, ਨਾਲ ਲੱਖਾਂ ਮੈਂਬਰ, ਸਾਰਾ ਕੁਝ ਕਰਾਉਣ ਵਾਲੇ ਉਹ ਆ।
ਇੱਕ ਮਿੰਟ।
ਤੇ ਉਹਨਾਂ ਹੀ ਕਰਾਇਆ, ਉਹਨਾਂ ਨੇ ਮਰਾਇਆ ਸਾਡਾ ਬੰਦਾ ਪੈਸੇ ਮੁਲਾ- ਦੇ ਦੇ ਕੇ ਮੁਲਾਜ਼ਮਾਂ ਨੂੰ। ਦੂਜੇ ਤੀਜੇ ਦਿਨ ਆ ਕੇ ਉੱਥੇ ਚੌਕੀ ਬਹਿੰਦੇ ਸੀ ਸਾਡੇ ਬੰਦਿਆਂ ਦੇ ਮਗਰ ਆਉਂਦੇ, ਕਦੀ ਮਣੀ ਨੂੰ ਚੁੱਕ ਲਾ, ਕਦੀ ਹੰਮੇ ਨੂੰ ਚੁੱਕ ਲਾ, ਇੰਨੇ ਪੈਸੇ ਦੇ ਦੇ ਆ ਕੋਲ ਲੱਖ ਰੁਪਈਆ ਮੰਗੀ ਜਾਂਦੇ ਸਾਡੇ ਬੰਦੇ ਦਾ।
ਕਦੀ ਮਨੀ ਨੂੰ ਚੁੱਕ, ਕਦੀ ਹੰਮੇ ਨੂੰ ਚੁੱਕ, ਕਦੀ ਮਨੀ ਨੂੰ ਚੁੱਕ, ਕਦੀ ਹੰਮੇ ਨੂੰ ਚੁੱਕ। ਇਹ ਜਾਣ ਕੇ ਗੈਂਗਸਟਰ ਬਣਾਉਂਦੇ ਆ।
ਸਾਡਾ ਬੰਦਾ ਮਰ ਕਿੱਦਾਂ ਗਿਆ? ਜੇ ਉਹਦੇ ਕੋਲ ਕੁਝ ਮੰਗ- ਨਿਕਲਿਆ ਨਹੀਂ ਆ, ਉਹਦੇ ਕੋਲ ਕਾਹਦਾ ਲੱਖ ਮੰਗਦੇ ਆ
ਅੰਦਰ ਸ਼ਰਾਬ ਪੀ ਕੇ ਕੁੱਟੇ ਨੇ,
ਸਾਡੇ ਸਾਹਮਣੇ
ਬੰਦੇ?
ਸ਼ਰਾਬ ਪੀਣ ਦੇ ਅੰਦਰ ਸ਼ਰਾਬ।
ਅੰਦਰ ਚਾਰ ਵਜੇ ਸ਼ਰਾਬ ਪੀ ਕੇ ਫਿਰ ਬੰਦੇ ਨੂੰ ਕੁੱਟਿਆ। ਸਾਡਾ ਬੰਦਾ ਮਰ ਗਿਆ, ਉਹਨੂੰ ਇਨਸਾਫ ਚਾਹੀਦਾ। ਨਹੀਂ ਤੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ, ਧਰਨਾ ਲੱਗਾ ਹੀ ਰਹੂਗਾ।
ਉਹਦਾ ਮੁਲਾਜ਼ਮ ਦਾ ਨਾਂ ਦੱਸ, ਮੁਲਾਜ਼ਮ ਦਾ ਨਾਂ ਦੱਸ।
ਲੱਖਾਂ ਮੁਲਾਜ਼ਮ
ਲੱਖਾ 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 ਮਾਰਦਾਰ ਦਾ ਮੁਲਾਜ਼ਮ ਇੱਕ ਪ੍ਰਭ
ਲੱਖਾ ਮੁਲਾਜ਼ਮ, ਪ੍ਰਭ, ਜੱਸਾ, ਜੁਗਰਾਜ, ਜੁਗਰਾਜ,
ਜੱਸਾ, ਜਗਰਾਜ,
ਜਿਹੜੇ ਮੁਲਾਜ਼ਮਾਂ ਨੇ ਚੁੱਕ ਕੇ ਲਿਆਂਦਾ ਸੀ।
ਚਾਰ ਮੁਲਾਜ਼ਮ ਆ, ਚਾਰੇ ਡਿਸਮਿਸ ਕਰਾਓ।
ਡਿਊਟੀ ਤੇ ਵੀ।
ਇਹ ਨਹੀਂ ਕਹਿਣਗੇ ਮੁਲਾਜ਼ਮ ਉਹ ਛੁੱਟੀ ਤੇ ਆ, ਉਹ ਘੁੰਮਣ ਗਏ ਆ। ਇਹ ਕੰਮ ਨਹੀਂ ਚੱਲਣਾ। ਜਦੋਂ ਜਿੰਨਾ ਚਿਰ ਹੁੰਦਾ ਨਹੀਂ ਆ, ਇੱਥੇ ਚਾਹੀਦੇ ਆ, ਇੱਥੇ ਚਾਹੀਦੇ, ਡਿਊਟੀ ਤੇ ਚਾਹੀਦੇ ਆ।
ਅਣਪਛਾਤੇ ਬੰਦੇ ਵੀ ਦਸ ਬਾਰਾਂ ਹੈਗੇ।
ਇਹਨਾਂ ਨੇ
ਇਹ ਨਹੀਂ ਵੀ ਆਖਣ ਕੱਲ ਨੂੰ ਵੀ ਉਹ ਘੁੰਮਣ ਚਲ ਗਿਆ ਵਾ, ਇੱਧਰ ਚਲ ਗਿਆ, ਉਹ ਘੁੰਮਣ ਗਏ ਆ, ਉਹ ਡਿਊਟੀ ਜਿਹੜੀ ਆ ਉਹ ਸਾਨੂੰ ਇੱਥੇ ਹਾਜ਼ਰ ਚਾਹੀਦੇ ਆ।
ਜਿੰਨਾ ਚਿਰ ਉਹ ਸਾਨੂੰ ਇਨਸਾਫ ਨਹੀਂ ਮਿਲਦਾ, ਅਸੀਂ ਉੱਠਾਂਗੇ ਨਹੀਂ।
ਉਹ ਡਿਊਟੀ ਤੇ ਚਾਹੀਦੇ। ਅਸੀਂ ਕੁਛ ਨਹੀਂ ਕਵਾਂਗੇ ਉਹਨਾਂ ਨੂੰ, ਸਾਨੂੰ ਡਿਊਟੀ ਤੇ ਬੰਦੇ ਚਾਹੀਦੇ ਆ।
ਦਸ ਬਾਰਾਂ ਬੰਦੇ ਅਣਪਛਾਤੇ ਵੀ ਹੈਗੇ ਆ, ਦਸ ਬਾਰਾਂ ਬੰਦੇ ਅਣਪਛਾਤੇ,
ਦਸ ਬਾਰਾਂ ਬੰਦੇ
ਆਈ ਉਹ ਪੁੱਛਿਆ ਜੀ ਉਹਨਾਂ ਕੀ ਕੀਤਾ, ਕੀ ਮਾਰਿਆ।
ਅਣਪਛਾਤੇ ਜਿਹੜੇ ਵਿੱਚੋਂ ਵਿੱਚ ਸਪੋਰਟ ਕਰਦੇ ਸੀ, ਜਿਹੜੇ ਲੱਗਦੇ।
ਉਹ ਜਦੋਂ ਨਹੀਂ ਲੱਖਾਂ ਧਮਕੀਆਂ ਦਿੰਦਾ ਹੁੰਦਾ ਸੀ, ਮੈਂ ਤੈਨੂੰ ਆਹ ਕਰ ਦੂੰ, ਮੈਂ ਤੈਨੂੰ ਉਹ ਕਰ ਦੂੰ। ਜਿਹੜਾ ਲੱਖਾ ਮੁਲਾਜ਼ਮ ਜੇ ਮਰਨ ਵਾਲੇ ਤੋਂ ਬਾਜੀਗਰ ਕੁੱਤਾ ਭੈਣ ਚੋਦ।